ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਮੁੱਦਾ ਹੈ ਜਿਸ ਤਾਰ ਪੰਜਾਬ ਦੇ ਵਿੱਚ ਤਿੰਨ ਦਿਹਾੜੇ ਲੁੱਟਾਖੋਹਾਂ ਪਰ ਕਤਲ ਹੋ ਰਹੇ ਨੇ ਉਹ ਸਾਰੇ ਦੇਸ਼ ਨੂੰ ਪਤਾ ਹੈ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਅੱਜ ਮੈਂ ਸਵੇਰ ਰੂਜ਼ ਗਾਰਡਨ ਲੁਧਿਆਣਾ ਵਿਖੇ ਸੈਰ ਕਰ ਰਿਹਾ ਸੀ ਕਿ ਉੱਥੇ ਮੈਨੂੰ ਇੱਕ ਮਾਤਾ ਮਿਲੀ ਉਹਨੇ ਕਿਹਾ ਕਿ ਮੈਂ ਪਰਸਨਲ ਲੈ ਕੇ ਆਉਂਦੀ ਸੀ ਦੋ ਵਾਰੀ ਮੇਰਾ ਪਰਸ ਰਾਸਤੇ ਵਿੱਚੋਂ ਲੋਕਾਂ ਨੇ ਖੋਲਿਆ ਸੋ ਕੈਨ ਦਾ ਮਤਲਬ ਲਾਅ ਐਂਡ ਆਰਡਰ ਨਾ ਆਂਦੀ ਕਿਸੇ ਪ੍ਰਕਾਰ ਦੀ ਕੋਈ ਇੱਕ ਚੀਜ਼ ਪੰਜਾਬ ਚ ਰਹਿ ਨਹੀਂ ਗਈ ਲੋਕਾਂ ਨੂੰ ਫਰੋਤੀਆਂ ਦੇ ਟੈਲੀਫੋਨ ਆ ਰਹੇ ਨੇ ਔਰ ਲੋਕ ਐਸਾ ਜਿਹੜਾ 5 ਲੱਖ 10 ਲੱਖ ਰੁਪਏ ਆ 15 ਲੱਖ ਰੁਪਏ ਤੱਕ ਦੀ ਫਰੋਤੀਆਂ ਜਿਹੜੀਆਂ ਗੈਂਗਸਟਰਾਂ ਨੂੰ ਦੇ ਰਹੇ ਨੇ ਔਰ ਜਿਹੜਾ ਵਿਅਕਤੀ ਨਹੀਂ ਫਰੋਤੀ ਦਿੰਦਾ ਉਹਨੂੰ ਮਾਰ ਜਾਂਦੇ ਨੇ ਈਵਨ ਐਸੀਆਂ ਘਟਨਾਵਾਂ ਵੀ ਹੋਈਆਂ ਜਿਹਦੇ ਵਿੱਚ ਨਾਲ ਉਹਨਾਂ ਦੇ ਸਿਕਿਉਰਿਟੀ ਗਾਰਡ ਹੁੰਦੇ ਆ ਇਸ ਦੇ ਬਾਪ ਯੂਦਵੀ ਜਿਹੜਾ ਹੈ ਇਹਨੂੰ ਮਾਰ ਦਿੱਤਾ ਜਾਂਦਾ ਸੋ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਕਮਲ ਤੌਰ ਤੇ ਫੇਲ ਹੋ ਗਏ ਨੇ ਸੁੱਤੇ ਪਏ ਨੇ ਪੰਜਾਬ ਹਾਹਾਕਾਰ ਹੋਈ ਪਈ ਆ ਪੰਜਾਬ ਦੇ ਵਿੱਚ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਬਲਾਕਾਂ ਤੇ ਜਾ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ 117 ਧਰਨੇ ਜਿਹੜੇ ਸਭ ਤੁਸੀਂ ਆਪਣੇ ਲੱਗ ਰਹੇ ਨਹੀਂ ਅੱਜ ਮੈਂ ਤਰਨਤਾਰਨ ਵੀ ਜਾਣਾ ਤੇ ਜੰਡਿਆਲੇ ਮੈਂ ਆਪਣੀ ਸਮੂਹਇਤ ਤੇ ਹਾਜ਼ਰੀ ਲਵਾਉਂਦਾ ਹੋਇਆ ਅੱਜ ਮੈਂ ਜੰਡਿਆਲੇ ਆਇਆ ਹਾਂ ਸੋ ਇਸ ਤੋਂ ਬਾਅਦ ਇਹ ਧਰਨੇ ਅਸੀਂ ਜ਼ਿਲ੍ਹਾ ਸਰ ਤੇ ਕਰਾਂਗੇ ਔਰ ਫਿਰ ਅਸੀਂ ਮੁੱਖ ਮੰਤਰੀ ਪੰਜਾਬ ਤੇ ਡੀ ਜੀ ਪੀ ਦਾ ਇਸ ਪੁਆਇੰਟ ਆਰਡਰ ਦੇ ਮੁੱਦੇ ਤੇ ਗਰਾਉਂਡ ਅੱਪੀਸੀ ਹੋਣਾ ਨੂੰ ਵੀ ਇਹਦੇ ਦੂਸਰੀ ਬਣਾ ਦਿੰਦਾ ਹੈ ਉਸੀ ਕੇਵੇਂ ਦੇ ਯਾਰ ਕਿਸੇ ਨੂੰ ਮੁੱਖ ਮੰਤਰੀ ਬਣਾਤਾ ਨਹੀਂ ਬਣਾਤਾ ਮੇਰਾ ਮੁਕਾ ਲਾਅ ਐਂਡ ਆਰਡਰ ਦਾ ਹੈ ਮੇਰੇ ਨਾਲ ਅਗਰ ਕੋਈ ਲਾਅ ਐਂਡ ਆਰਡਰ ਦੇ ਮਤਲਬਕ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਕਿ ਅੱਜ ਦੇ ਧਰਨੇ ਪਿੰਡ ਵਿਹਾਰੇ ਕਤਲਿਆਮ ਲੁੱਟਾ ਖੋਹਾ ਉਹਰੇ ਮਤਲਬਕ ਅੱਜ ਦਾ ਧਰਨਾ ਲਾਇਆ ਕਿਹਨੂੰ ਮੁੱਖ ਮੰਤਰੀ ਬਣਾਇਆ ਕਿਹਨੂੰ ਨਹੀਂ ਬਣਾਇਆ ਇਹ ਮੇਰਾ ਵਿਸ਼ਾ ਨਹੀਂ ਹੈ ਮੇਰੀ ਤਾਂ ਬੇਨਤੀ ਹੈ ਕਿ ਮੁੱਖ ਮੰਤਰੀ ਜਿੰਨੇ ਮਰਜੀ ਬਦਲੋ ਨਾ ਬਦਲੋ ਲੇਕਿਨ ਪੰਜਾਬ ਦੇ ਅੰਦਰ ਅਮਨ ਔਰ ਸ਼ਾਂਤੀ ਹੋਣੀ ਚਾਹੀਦੀ ਹੈ। ਨੌਂ ਨਾਡਰ ਦੀ ਸਥਿਤੀ ਬਿਲਕੁਲ ਠੀਕ ਹੋਣੀ ਚਾਹੀਦੀ ਹੈ ਔਰ ਜਿਸ ਪ੍ਰਕਾਰ ਲੋਕਾਂ ਦੇ ਮਨ ਦੇ ਵਿੱਚ ਭੈ ਬੈਠ ਗਿਆ ਪੰਜਾਬ ਤੋਂ ਲੈ ਕੇ ਇਹ ਨਹੀਂ ਹੋਣਾ ਚਾਹੀਦਾ ਇਹ ਕੈਬਨਿਟ ਜਿਹੜਾ ਮੰਤਰੀ ਹੈ ਕਾਗਜ਼ੀ ਪਤਰੀ ਕੈਬਨਿਟ ਮੰਤਰੀ ਹੈ ਇਹਨਾਂ ਲੋਕਾਂ ਨੇ ਨੌਨ ਐਕਸਪੀਰੀਅੰਸ ਗਵਰਨਮੈਂਟ ਹੈ ਇਸ ਗਵਰਨਮੈਂਟ ਨੇ ਪੰਜਾਬ ਦਾ ਜਨਾਜਾ ਖੜਤਾ ਲਾਅ ਐਂਡ बड़ा है ही है। बड़ा है। आज, आज कोई साधन नहीं रहे कर्जा बेशु कानवे हजार करोड़ रुपए का कर्जा चढ़ाता सो मेरे कहने का मतलब यह है, है कि पंजाब के अंदर एक हास्ोहीन स्थिति बनी हुई है

ਕਿ ਜੇ ਦੇ ਹੱਥਵਾਦੀ ਟਾਈਮ ਨਾਲ ਕੋਈ ਫਾਇਡ ਨਹੀਂ ਪੈਦਾ ਤੇਰੀ رائے ਹੈ ਕਿ 10 15 ਵਾਰੀ ਹੋਰ ਅਗਰ ਮੋੜਾ ਚਿੱਤ ਪਰ ਜਾਏ ਪਰ ਅਗਰ ਲੋਕਪ੍ਰੀਅਕਰ ਗੋਟੀ ਫੱਟ ਜਾਏ ਹੋਰ ਕੋ ਸਾਨੂੰ ਕਾਂਗਰਸੀ ਲਾ ਲੇ ਸਾਨੂੰ ਕਿਸੇ ਦੇ ਕੋਈ ਵੀ ਆਪਦੀ ਸਾਨੂੰ ਐਰਾ ਗੈਰਾ ਗੱਥੂ ਗੈਰਾ ਕੋਈ ਹਤਵਾਲੀ ਕਹਵੇ ਜਾਂ ਕੋਈ ਸਾਡੇ ਤੇ ਇਲਜ਼ਾਮ ਲਾਵੇ ਕੇਸ ਕਰਨਾ ਕੋਈ ਫਰਕ ਨਹੀਂ ਪੈਂਦਾ ਰਾਜਾ ਸਾਹਿਬ ਇਹਦੀ ਤਹਿਦੀਰ ਸਰਕਾਰ ਬੈਨ ਕਰ ਰਹੀ ਹੈ ਜੀ ਬਹੁਤ ਸੇ ਬਾਣੀ ਕਰਦੇ ਕੀ ਕਰਨਗੇ ਲੋਕ ਭਾਈ ਨਹੀਂ ਉਸੇ ਲਿਆਦੀ ਜਿਹਦੇ ਪੈਡੀ ਬੈਨ ਹੋਏਗੀ ਪੰਜਾਬ ਦੇ ਅਸੀਂ ਇਥੇ ਸਰਕਾਰ ਕਰ ਦੋ ਸਰਦਾਰ ਬਣੇਗੀ ਉਹ ਤੋਂ ਸਰਕਾਰ ਵੇਲੇ ਗੱਲ ਕਰਾਂਗਾ ਕਰਨਾ ਹਾਰ ਹਾਰ ਕਰਾਣੀ